ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਅੱਜ ਵੀਰੇ ਪਿੰਡ ਬੁਰਜ ਰਾਜਗੜ੍ਹ, ਉਹੀ ਬਾਈ ਟੈਣੀ ਕੋਲੇ, ਤੇ ਪਹਿਲਾ ਸੂਆ ਪਲੂਣ ਵੈੜ, 2, ਡੇਢ 2 ਮਹੀਨਿਆਂ ਦੀ ਬਾਈ ਸੂਈ ਵੀ ਦੱਸਦਾਗਾ। ਬੱਚਾ ਐਕਸਪਾਇਰ ਹੋਇਆ ਵਾ, ਡੈਡ ਆ ਬੱਚਾ ਇਹਦਾ, ਤੇ ਬਗੈਰ ਬੱਚੇ ਤੋਂ ਆ। ਦੁੱਧ 18 ਕਿਲੋ ਬਾਈ ਕਹਿੰਦਾ ਤਿਆਰ ਆਗਾ।
ਬਾਈ ਜੀ
ਪਿੰਡ ਬੁਰਜ ਰਾਜਗੜ੍ਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ। ਆਇਆ ਬਾਈ। ਹੋਰ ਬਾਈ ਟੈਣੀ ਠੀਕ ਠਾਕ ਆ ਵੀਰੇ?
ਮਾਰਾ ਜਮਾ ਓਕੇ ਆ ਜੀ, ਠੀਕ ਆ ਜੀ।
ਟੈਣੀ, ਜਿਹੜੀ ਆਪਾਂ ਕੱਲ ਬੈਠ ਦੀ ਵੀਡੀਓ ਪਾਈ ਸੀ ਤੇਰੀ, 20 ਦਿਨਾਂ ਦੀ ਸੂਈ ਸੀ, ਹੋ ਗਈ ਸੇਲ?
ਹਾਂ ਹਾਂ, ਉਹ ਅੱਜ ਬਾਈ ਛੱਡਿਆ ਦੀ ਮਹਿਮੇ ਬਦਲਿਓ ਆਪਣੇ।
ਸਰਜਾ ਮਹਿਮਾ ਗੋਨੇ ਮੰਡੀ ਦੇ ਕੋਲ
ਹਾਂ ਸਰ, ਹਾਂ ਉੱਥੇ ਛੱਡਿਆ ਦੀ ਬਠਿੰਡੇ ਤੋਂ ਪਰ
100 150 ਫੋਨ ਆ ਗਿਆ ਮੌਜ ਨਾਲ।
ਮੈਂ ਆਰਾਮ ਨਾਲ ਆ ਗਿਆ ਜੀ।
ਆਹ ਦੇਖ ਵੀਰੇ, ਇੱਥੇ ਹੀ ਖੜੀ ਸੀਗੀ। ਨਵੀਆਂ ਬੈੜਾਂ ਬਾਈ ਕੋਲ ਹੋਰ ਵੀ ਖੜੀਆਂ, ਕਰ ਲਿਓ ਸੰਪਰਕ ਇਹਦੇ ਨਾਲ। ਤਿੰਨ ਬੈੜਾਂ ਖੜੀਆਂ ਬਾਈ ਕੋਲੇ, ਦੋ ਤਾਜ਼ੀਆਂ ਸੂਈਆਂ ਵਾਂ ਤੇ ਇੱਕ ਗੱਭਣ। ਤੇ ਆਪਾਂ ਇਹਦੀ ਅੱਜ ਖਾਸ ਵੀਡੀਓ, ਪਲੂਣ ਬੈੜ ਆ ਗਈ ਇਹ।
ਹਾਂ ਪਲੂਣ ਆ ਜੀ, ਪਲੂਣ 9 ਕਿਲੋ ਦੁੱਧ ਡੰਗ ਦਾ ਜੀ ਇਹਦੇ ਥੱਲੇ ਹੁਣ।
ਨੰਬਰ ਬੋਲਿਓ।
8195504241।
04241।
ਹਾਂ 9 ਕਿਲੋ ਡੰਗ ਦਾ ਜੀ, ਇਹਦੇ 22 ਤਰੀਕ ਦਾ ਭਰਾ ਵਾ ਟੀਕਾ ਹੋਣਾ ਇਸ ਦਾ।
ਤੇ 9 ਕਿਲੋ ਡੰਗ ਦਾ ਦੁੱਧ। ਹਾਂ ਹਾਂਜੀ, 2 ਮਹੀਨੇ ਸੂਈ ਵੀ ਆ।
ਹਾਂ ਦੋ ਦੀ ਸੂਈ ਆ, ਆਹ 22 ਨੂੰ ਇਹਦੇ ਟੀਕਾ ਭਰਾਤਾ।
ਚੱਲ ਤੂੰ ਖੱਲ ਕੋਈ ਮੰਨ ਯਾਰ ਅਗਲੇ ਨੂੰ, ਤੂੰ ਦੱਸ ਦੇ।
ਬਸ ਅਗਰ ਭਰਾਤਾ ਕਈ ਵੀ ਅਗਰ ਐਂ ਕਹਿੰਦਾ ਵੀ ਦਵਾਈ ਚੜਾ ਲਈਏ।
ਠੀਕ ਆ, ਠੀਕ ਹੈ ਵੀਰੇ। ਆਹ ਦੇਖੋ, ਸੀਲ ਸੂਲ ਪੂਰੀ ਆ ਟਹਿਣੀ।
ਮੈਂ ਕਿਹਾ ਇੱਕ ਨੰਬਰ ਬੁੜੀਆਂ ਚੋਣਗਾ ਜਿਵੇਂ ਮਰਜ਼ੀ ਚੋਈ ਜਾਏ।
ਦੇਖੋ ਜੀ, ਆਹ ਦੇਖੋ ਚਾਰੇ ਸਾਰੀ ਚਵਾਈ ਤੁਹਾਨੂੰ ਕਰਕੇ ਦਿਖਾਵਾਂਗੇ। ਥਣ ਦੇਖੋ ਨਿਖੜਵੇਂ ਹੋਊਗੀ ਵੀ, ਦੰਦਾਂ ਜੀ ਬਾਈ ਦੇਂਦਾ ਘੱਟ ਹੀ ਹੁੰਦਾਗਾ।
ਹਾਂ ਦੰਦਾਂ ਦੁੰਦਾਂ ਨੂੰ ਆਪਾਂ ਕੀ ਦੇਖਣਾ, ਦੰਦਾਂ ਨੂੰ ਭਰਾ ਪਾਣਾ ਲਾਉਣੀ ਆ।
ਤੇ ਚੱਲ ਵੀਰੇ ਕੱਢ ਨੂੰ ਬਾਹਰ ਨੂੰ ਤੋਰ ਕੇ ਦਿਖਾਈਏ। ਚਵਾਈ ਵੀਰੇ ਤੁਹਾਨੂੰ ਕਰਕੇ ਦਿਖਾਵਾਂਗੇ ਸਾਰੀ। ਬੰਦਾ ਸਿੱਧਾ ਹੈਗਾ ਇਹ, ਕੋਈ ਇਹੋ ਜਿਹਾ ਵਲ ਫੇਰ ਵਾਲਾ ਬੰਦਾ ਨਹੀਂ ਵੀਰੇ। ਤੇ ਪਹਿਲਾਂ ਬਾਈ ਦੀ ਇਹ ਵਹਿੜ ਲਾਈ ਵੀ ਸੀ ਘਰੇ ਮੇਰੇ ਹਿਸਾਬ ਨਾਲ, ਹਨਾ ਬਾਈ?
ਹਾਂ ਪਹਿਲਾਂ ਮੈਂ ਦੁੱਧ ਬਾਹਲਾ ਜੀ 20 22 ਤੋਂ ਮੁੜੀ ਆ।
ਹਾਂ ਵੀ ਹੁਣ ਇਹਨੂੰ ਆਇਆ ਮੈਂ ਵੇਚ ਦਿਆਂ।
ਹਾਂ ਮੈਂ ਕਿਹਾ ਚੱਲ ਹੁਣ ਮਾੜਾ ਜਿਹਾ ਕਰ ਦਈਏ ਗੱਲਾਂ ਭਲਾ।
ਆਹ ਦੇਖੋ ਜੀ, ਮੈਂ ਵੀ ਦੇਖਦਾ ਰਹਿਣਾ ਵੀਰੇ, ਵੀਡੀਓ ਪਾਉਣਾ ਉਹਨਾਂ ਨਾ, ਵਹਿੜ ਇਹਦੀ ਘਰੇ ਲਾਈ ਵੀ ਸੀਗੀ ਪਹਿਲਾਂ। ਇੱਕ ਮਿੰਟ, ਆਹ ਦੇਖੋ ਜੀ, ਥੱਲੇ ਤੋਂ ਲੇਵਾ ਦੇਖੋ, ਇੱਕ ਨੰਬਰ, ਪੂਰਾ ਕੰਪੈਕਟ ਅਡਰ ਹੈਗਾ, ਐ ਫਸਮੇ ਲੇਵੇ ਦੀ ਤੇ ਸੋਹਣੀ ਸੁਨੱਖੀ ਪਲੂਣ ਵਹਿੜ ਆ ਗਈ, ਕੋਈ ਸੂਇਆਂ ਚ ਨਹੀਂ। ਆ ਜਾ ਵੀਰੇ, ਲਿਆ ਟਹਿਣੀ ਲੈ ਜਾ।
ਹਾਂ ਪਿੰਡਾ ਦੇਖ ਤੂੰ ਮੇਰੇ ਸਾਲ ਦਾ ਸਲੀਣਾ ਨਾਲ ਦਾ, ਸਲੀਣ ਨਾਲ ਦਾ ਪਿੰਡਾ ਤੂੰ।
ਐ ਪਈ ਆ ਸਲੀਨ ਵਰਗੀ, ਸਹੀ ਗੱਲ ਆ, ਇੱਕ ਨੰਬਰ ਆ। ਦੇਖੋ ਜੀ, ਚੱਲ ਟਹਿਣੀ, ਦੇਖ ਲਓ ਵੀਰੇ, ਕਰ ਲਓ ਇੱਕ ਤੋਰਾ ਤਾਰਾ, ਤੁਹਾਨੂੰ ਥੱਲੇ ਤੋਂ ਫੇਰ ਚੈੱਕ ਕਰਾਉਣਾ। ਥਣ ਲੇਵਾ ਇੱਕ ਨੰਬਰ। ਆਹ ਦੇਖੋ ਜੀ, ਨਿਆਣਾ ਪੈਂਦਾ ਤੁਹਾਡੇ ਸਾਹਮਣੇ, ਇੱਕ ਨੰਬਰ। ਟਹਿਣੀ ਕੋਈ ਹੈਲਦੀ ਹੁਲਦੀ ਤਾਂ ਨਹੀਂ?
ਮੈਂ ਕਿਹਾ ਯਾਰ ਭੋਰਾ ਕਮੀ ਹੋਣੀ 5 ਰੁਪਈਆਂ ਦੀ ਵੀ।
ਠੀਕ ਆ ਵੀਰੇ, ਠੀਕ ਆ। ਆਹ ਨੈਤੀ ਪਸ਼ੂ ਵਿਕਦੇ ਰਹਿੰਦੇ ਆ, ਐਂ ਤਾਂ ਫਿਰ ਅਗਲਾ ਲੈ ਕੇ ਨਾ ਜਾਵੇ।
ਹਾਂ ਇਹ ਨਾ ਨਾ ਚੋਕੇ ਲਿਜਾ ਵਿਚਾਰਾ ਅਗਲਾ ਭਾਵੇਂ ਦੋ ਡੰਗ।
ਠੀਕ ਆ ਵੀਰੇ। ਆਹ ਦੇਖੋ ਜੀ, ਜਦੋਂ ਬੱਚਾ ਲਾ ਤਾਂ ਨਿਆਣਾ ਪਾਤਾ ਵੀਰੇ, ਐਂ ਪੈਣ ਲੱਗ ਗਈਆਂ ਧਾਰਾਂ।
ਹਾਂ ਨਾਲ ਦੀ ਨਾਲ ਹੀ ਛਿੱਟੇ ਛਿੱਟਣ ਲੱਗਦੇ ਏਡੀ ਚਵਾਈ ਦੀ ਲੱਗੀ ਹੈ।
ਦੇਖੋ ਜੀ, ਆਹ ਥਣ ਵੇਖੋ, ਇੱਕ ਨੰਬਰ। ਤੇ ਬਾਕੀ ਦਾ ਆਪਾਂ ਜੋ ਤੁਹਾਡੇ ਸਾਹਮਣੇ ਚਵਾਈ ਕਰਕੇ ਦਿਖਾ ਦੇਣੀ, ਉਹਦੇ 'ਚ ਫਿਰ ਸ਼ੱਕ ਕੀ ਰਹਿ ਜਾਣਾ ਵੀਰੇ।
ਉਧਰ ਦੀ ਇੱਧਰ ਦੀ ਦਿਖਾ ਦੇ ਹੱਥ ਪਰੇ ਕਰਕੇ
ਆਹ ਦੇਖੋ ਜੀ, ਇੱਕ ਨੰਬਰ ਆ। ਬੂਥਾ ਬਸਾ ਕਰ ਲਓ ਜੇ, ਇੱਕ ਬਹੁਤ ਸੋਹਣੀ ਬੂਥੀ ਦੀ ਵਹਿੜ ਆ ਤੇ ਕੱਦ ਕਾਠ ਵੀ ਪੂਰਾ ਵਧੀਆ। ਥੋੜੀ ਜਿਹੀ ਕ੍ਰਾਸ 'ਚ ਆ ਗਈ, ਗਰਮੀ ਨਾ ਦੇ ਬਰਾਬਰ ਮੰਨੂਗੀ, ਪੂਰਾ ਗਰਮੀ ਨਹੀਂ ਮੰਨਣੀ ਇਹਨੇ। ਚਲੋ ਜੀ, ਕਰ ਦਿਓ ਚਵਾਈ ਸ਼ੁਰੂ, ਕਰ ਲਓ ਚੈੱਕ। ਪੂਰੀ ਵਧੀਆ ਵਹਿੜ ਹੈਗੀ, ਚਵਾਈ ਤੁਹਾਨੂੰ ਕਰਕੇ ਦਿਖਾਵਾਂਗੇ। ਬਾਕੀ ਦਾ ਵੀਰੇ ਤੁਸੀਂ ਚੋ ਕੇ ਲੈ ਜਾ ਕਰੋ ਭਾਵੇਂ। ਟਹਿਣੀ, ਜਿਹੜੀ ਤੁਸੀਂ ਕੱਲ ਵਹਿੜ ਵੇਚੀ ਹੈਗੀ, ਬੰਦੇ ਚੋ ਕੇ ਲੈ ਗਏ ਕਿ ਉਵੇਂ ਮੰਗਾ ਲਈ?
ਨਾ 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 ਚੋਰ ਉਹਨੂੰ ਮੈਂ ਕਹਿ ਤਾ ਵੀ ਨੰਬਰ ਬਾਈ ਫੀਡ ਕਰ ਲਾ, ਜੇ ਕੋਈ ਕਮੀ ਹੋਈ 3 ਦਿਨਾਂ ਬਾਅਦ ਵੀ ਦੱਸ ਦੀ ਮੈਨੂੰ।
ਠੀਕ ਆ। ਊਂ ਬਾਈ ਵੀਰੇ ਮੈਂ ਪਾ ਦਿੰਗਾ 20 ਕੁ ਵੀਡੀਓ, ਮੈਨੂੰ ਕਿਤੇ ਲਾਂਭਾ ਨਹੀਂ ਆਇਆ ਵੀਰ ਦਾ। ਤੇ ਹੋਰ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡੇ ਵਾਸਤੇ ਆਪਾਂ ਚੰਗੇ ਤੋਂ ਚੰਗੇ ਪਸ਼ੂ ਲੈ ਕੇ ਆਉਂਦੇ ਰਵਾਂਗੇ। ਤੇ ਧੰਨਵਾਦ ਵੀਰੇ ਤੁਹਾਡਾ ਇੰਨਾ ਪਿਆਰ ਬਖਸ਼ਣ ਲਈ। ਹੁਣ ਜਿਹੜੀਆਂ ਆਪਾਂ ਦੋ ਵੀਡੀਓ ਇਹਦੀਆਂ ਬਾਈ ਦੀਆਂ ਪਾਈਆਂ, ਬਹੁਤ ਜ਼ਿਆਦਾ ਪਿਆਰ ਬਖਸ਼ਿਆ ਤੁਸੀਂ ਤੇ ਐਂ ਬਖਸ਼ਦੇ ਰਿਹਾ ਕਰੋ। ਇੱਕ ਨੰਬਰ ਚਵਾਈ ਦੇਖੋ ਤੁਸੀਂ, ਕਿਆ ਬਾਤ ਹੈਗੀ, ਇੱਕ ਨੰਬਰ। ਦੇਖੋ ਆਉਂਦੀ ਬਾਲਟੀ ਭੱਜੀ ਤਾਂ ਨੂੰ ਕਰੀ ਚੱਲੋ ਜੇ ਕੋਈ ਆਪਾਂ ਵੀਡੀਓ ਰੋਕ ਕੇ ਨਹੀਂ ਬਣਾਉਣੀ। ਪੂਰੀ ਇੱਕ ਨੰਬਰ ਵੱਛੀ ਆ ਦੇਖੋ ਜੀ।
ਦੁੱਧ ਯਾਰ ਊਂ ਵੀ ਬਹੁਤ ਆ।
ਠੀਕ ਹੈ ਵੀਰੇ। ਨਹੀਂ ਦੁੱਧ ਤਾਂ ਆਪਾਂ ਸਫਾਈ ਚਵਾਈ ਕਰਕੇ ਸਾਹਮਣੇ ਕਰ ਦੇਣਾ ਬਾਈ ਤੁਹਾਡੇ।
ਨਾ ਨਾ ਬਈ, ਮੈਂ ਤਾਂ ਕਰਨ ਨੂੰ ਹੀ ਨਹੀਂ ਯਾਰ।
ਨਾ ਕਾਹ ਤੋਂ ਕਰਨੀ ਆ ਵੀਰੇ ਬੇਈਮਾਨੀ, ਜੇ ਤੂੰ ਇੱਕ ਵਾਰੀ ਕਰ ਗਿਆ ਮੈਂ ਵੀਡੀਓ ਹੀ ਨਹੀਂ ਮੁੜ ਕੇ ਪਾਉਣੀ ਬਾਈ।
ਨਾ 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 ਬਸ ਹਾਂ ਹਾਂ।
ਤੇ ਊਂ ਆਪਣੇ ਬਾਈ ਨਾਲ ਜਾਣ ਪਛਾਣ ਹੀ ਹੈਗੀ ਚਿਰ ਦਾ ਹੀ ਵਾਹ, ਅੱਗੇ ਤਾਂ ਕਿਤੇ ਕੋਈ ਇਹੋ ਜਿਹੀ ਗੱਲ ਹੋਈ ਨਹੀਂ। ਆਪਾਂ ਵੀ ਪਸ਼ੂ ਲੈ ਜਾਂਦੇ ਆ ਇੱਥੋਂ। ਮੈਸਾਂ ਦੀ ਵੀ ਪਾਉਣੇ ਆ ਤੁਹਾਨੂੰ ਵੀਡੀਓ, ਆਪਣੇ ਘਰੋਂ ਹੀ ਪਾਇਆ ਕਰਾਂ ਮੈਂ ਇਹਦੀ ਵੀਡੀਓ। ਇੱਕ ਅੱਧਾ ਦਿਨ ਖੜ੍ਹ ਜਾਓ, ਮੇਰਾ ਹੁਣ ਕੰਮ ਨਿਬੜ ਗਿਆ ਵੀਰੇ। ਤੇ ਮੱਝਾਂ ਦੀ ਵੀ ਤੁਹਾਨੂੰ ਦਿੰਦੇ ਆ ਵੀਡੀਓ ਕਰਕੇ ਕਵਰ।
ਆ ਦੇਖ ਬਈ, ਆ ਥਣ ਵੀਰੇ।
ਚਲੋ ਜੀ ਚਲੋ, ਚੋਈ ਚਲੋ ਬਸ।
ਲੱਖ ਦੇ ਬਾਅਦ
ਇੱਕ ਨੰਬਰ ਚਵਾਈ ਆ ਵੀਰੇ, ਤੇ ਲੀਟਰ ਚੱਕ ਕੇ ਜਾਣ ਦੀ ਕਿਸੇ ਤੇ ਲੋੜ ਨਹੀਂ ਪੈਣੀ, ਲੈ ਜਾਓ ਬਾਈ ਤੋਂ। ਮੁੱਲ ਇਹਦਾ ਜਾਇਜ਼ ਹੋਊਗਾ, ਪੁੱਛ ਦਿੰਦੇ ਆ ਕੀ ਕਹਿੰਦਾ ਬਾਈ। ਤੇ ਤੋਕੜਾਂ ਵਾਲਾ ਹੀ ਹੋਊ ਮੁੱਲ ਤਾਂ ਇਹਦਾ। ਟਹਿਣੀ ਮੁੱਲ
ਮੁੱਲ ਤਾਂ ਮੈਂ ਮੁਫਤ ਹੀ ਦੇ ਦੇਣੀ ਆ ਬਸ।
ਫੋਨ ਤੇ ਕਰੇਗਾ?
ਹਾਂ, ਮੈਂ ਜਮਾ ਜਿਵੇਂ ਅੱਜ ਗਾਂ ਬੰਦੇ ਚੜਾ ਕੇ ਭੱਜ ਗਏ ਨਾ, ਐਂ ਭੱਜੂ।
ਹੋਊ ਜਮਾ ਜਾਇਜ਼। ਠੀਕ ਆ, ਠੀਕ ਆ ਬਾਈ, ਬਸ ਠੀਕ ਆ। ਇੱਕ ਨੰਬਰ ਆ ਜੀ ਚਵਾਈ ਚਵੂਈ, ਕੋਈ ਹਿੱਲ ਨਹੀਂ ਕੋਈ ਚੁੱਲ ਨਹੀਂ। ਬੈੜ ਸੋਹਣੀ ਬਹੁਤ ਆ, ਉਵੇਂ ਨਹੀਂ ਖੜਕੀ ਜੀ ਨਹੀਂ ਵੀਰੇ, ਭੋਰਾ ਵੀ ਖੜਕੀ ਜੀ ਨਹੀਂ ਬੈੜ। ਤੇ ਐ ਪਈ ਆ ਸਲੀਣ ਵਰਗੀ ਤਾਂ ਤੋਂ।
ਪਿੰਡੇ ਨਾ ਪਾਣੀ ਲਾ ਦੇ, ਭੱਜ ਹੀ ਨਾ।
ਕਰੀ ਚੱਲੋ ਜੀ ਚੈੱਕ। ਕਿੰਨੇ ਕਿਲੋ ਦੀ ਬਾਲਟੀ ਆ ਗਈ ਟਹਿਣੀ ਇਹ?
ਇਹ 9 ਕਿਲੋ ਦੀ।
ਅੱਛਾ, 9 ਲੀਟਰ ਦੁੱਧ ਜਾਣੀ ਪਾਇਆ ਜਾਂਦਾ ਇਹ 'ਚ। ਠੀਕ ਆ ਜੀ। ਬਾਕੀ ਤਾਂ ਵੀਰੇ ਆਪਾਂ ਚਵਾਈ ਕਰਕੇ ਵੀਡੀਓ ਪਾਉਣੀ ਆ ਜਿਹੜੀ ਵੀ ਪਾਉਣੀ, ਉਹ ਨਹੀਂ ਆਪਾਂ ਪਾਉਂਦੇ। ਜੇ ਕੋਈ ਬੌਲੇ ਬੂਲੇ ਜਾਂ ਤਾਜੀ ਉਹਦੀਆਂ ਤਾਂ ਆਪਾਂ ਧਾਰਾਂ ਵੀ ਮਾਰ ਦਿੰਦੇ ਆ, ਪਰ ਉਹ ਚਵਾਈ ਕਰਕੇ ਹੀ ਪਾਵਾਂਗੇ ਆਪਾਂ। ਕਰੀ ਚੱਲੋ ਚੈੱਕ, ਇੱਕ ਨੰਬਰ ਆ। ਤੁਹਾਨੂੰ ਨੇੜੇ ਤੋਂ ਮੈਂ ਚੈੱਕ ਕਰਾਉਣਾ ਬਾਲਟੀ ਦੇਖੋ, ਮੈਂ ਨੇੜੇ ਲੱਗਣ ਵਾਲੀ ਆ ਹੈਗਾ ਵੀਰੇ। ਤੁਸੀਂ ਚੱਲ 18 ਨਹੀਂ 17 ਮੰਨ ਲਿਓ ਭਾਵਾਂ ਦੀ, ਠੀਕ ਆ ਨਾ? ਤੁਸੀਂ ਮਿਣ ਕੇ ਲੈ ਜਾਓ ਆਪਦਾ ਬਾਈ ਤੋਂ ਦੁੱਧ ਦੋਨੇ ਟਾਈਮ ਹੀ। ਤੇ ਊਂ ਨਹੀਂ ਕੋਈ ਟਹਿਣੀ ਹਿੱਲ ਚੱਲਦੀ ਇਹਦੀ ਜਮਾਂ ਹੀ ਹੈ।
ਮਾਂ ਕਹਿੰਦਾ ਜਦ ਜਮਾ ਨੇ ਬੁੜੀਆਂ ਨਹੀਂ ਚੋਣੀਆਂ, ਪੁੱਠੀ ਜਾਈ ਬੈਠੀਆਂ। ਫਿਰ ਅਗਲੇ ਦੇ ਆਦੇ ਕਰਮ ਆਪਣੇ ਕੋਲ ਦੇਣ ਕਿਤੇ ਆਦੇ ਰਮਾਉ ਨਾ ਬੈਠੀਆਂ, ਆਪਾਂ ਬੋਲੀ ਜਾਂਦੇ ਕੋਲੇ।
ਠੀਕ ਆ ਵੀਰੇ, ਠੀਕ ਆ। ਹਾਂ ਵੀਰੇ ਠੀਕ ਆ, ਇਹ ਤੇਰੀ ਗੱਲ ਠੀਕ ਆ।
ਹਾਂ, ਇੰਨੇ ਚਾਹੀਦਾ ਭਾਵੇਂ ਦਾਖਲ ਕਰ ਦਿੰਦੀ।
ਹਾਂ ਆਓ ਤੁਸੀਂ ਫਿਰ ਪਸ਼ੂ ਦੇਖ ਕੇ, ਬਾਕੀ ਤਾਂ ਤੁਹਾਡੀ 1.5 ਮਹੀਨੇ ਚੋਈ ਵੀ ਹੈ ਘਰੇ।
ਨਹੀਂ ਨਹੀਂ, ਆਪਾਂ ਗਾਂ ਤਾਂ ਬਾਈ ਜੇ ਮੈਂ ਤਾਂ ਦੁੱਧ ਤੇ ਆਪਾਂ ਤਾਂ ਬਹੁਤ ਦੁੱਧ ਚੰਗਾ ਕਰਕੇ ਰੱਖਦੇ।
ਦੇਖੋ ਆ ਗਈ ਜੀ ਬਾਲਟੀ ਜਮਾ ਤਾਂ ਕੁੰਡਿਆਂ ਨਾਲ ਲੱਗਣ ਵਾਲੀ ਹੈਗੀ। ਤੇ ਇਹੋ ਜਿਹਾ ਸੂਆ ਸਵਾਇਆ ਪਸ਼ੂ ਵੀਰੇ ਮਿਲਦਾ ਨਹੀਂ। ਤੇ ਬਾਕੀ ਦਾ ਕੋਈ ਹੈ ਨਹੀਂ, ਵੱਧ ਚਿਰ ਦੀ ਨਹੀਂ ਸੂਈ ਵੀ, ਮੈਨੂੰ ਪਤਾ ਇੱਥੇ ਮੈਂ ਆਉਂਦਾ ਹੀ ਰਹਿੰਦਾ ਗਾ। 2 ਮਹੀਨਿਆਂ ਦੀ ਨੇ ਕਹਿ ਤਾ, ਡੇਢ ਦੀ ਕੋਈ ਹੈਗੀ
ਹੁਣ ਤਾਂ ਪਹਿਲਾ ਟੀਕਾ ਹੀ ਭਰਾਇਆ ਤੇ ਜਿਹਦੇ ਸੂਈ ਆ ਬੋਲੀ।
ਆ ਵੀ ਰਹਿ ਗਈ ਅਗਲੇ ਦੇ ਕਰਮ। ਠੀਕ ਆ ਵੀਰੇ।
ਹਾਂ ਬਸ, ਹਾਂ 22 ਤਰੀਕ ਨੂੰ ਭਰਾਇਆ।
ਆਹ ਦੇਖੋ ਜੀ ਇੱਕ ਨੰਬਰ ਆ। ਤੋਰਾ ਤਾਰਾ ਤੁਹਾਨੂੰ ਪਹਿਲਾਂ ਚੈੱਕ ਕਰਾਤਾ, ਰੇਟ ਹੋਊਗਾ ਫੋਨ ਤੇ ਹੋਊ ਜਮਾ ਜਾਇਜ਼। ਤੇ ਉਹ ਕਿਉਂਕਿ ਵੀਰੇ ਵਪਾਰ ਦਾ ਕੰਮ ਆ, 100 ਪੜਦੇ ਹੁੰਦੇ ਹੈਗੇ, ਤਾਂ ਕਰਕੇ ਬੰਦਾ ਕਰ ਦਿੰਦਾ। ਕੋਈ ਐਂ ਨਹੀਂ ਵੀ ਬਾਹਲੇ ਮੰਗ ਲੂ। ਅੱਗੇ ਹੁਣ ਸਾਰਿਆਂ ਦੇ ਇਹਦੇ ਮੁੱਲ ਫੋਨ ਤੇ ਹੀ ਹੁੰਦੇ ਹੈਗੇ, ਕੋਈ ਦੁਬਾਰਾ ਨਹੀਂ ਦੁੱਧ ਲਾਉਂਦੀ, ਕੋਈ ਇੱਕ ਨੰਬਰ ਆ ਗਈ। ਆਹ ਦੇਖ ਲਓ ਕੁਆਲਿਟੀ ਵੀਰੇ ਆ ਗਈ ਜਮਾ ਤਾਂ ਪੂਰੇ ਵਧੀਆ।
ਚਲੋ ਜੀ, ਚੱਲੀ ਜਾਂਦੀ ਹੈ ਜੀ, ਕਰੀ ਚਲੋ ਜੀ ਬਾਈ। ਦੇਖੋ ਜੀ, ਇੱਕ ਨੰਬਰ। ਓਨਾ ਬਛਰੂ ਪੀ ਜਾਂਦਾ ਜੀ, ਬਛਰੂ ਤੋਂ ਕੀ ਕਰਾਉਣਾ ਬਾਈ ਤੁਸੀਂ। ਇੱਕ ਨੰਬਰ ਵੈੜ ਹੈਗੀ। ਬਾਕੀ ਦਾ ਦੁੱਧ ਵੀ ਚੰਗਾ ਹੈਗਾ। ਕਰੀ ਚੱਲੋ ਚੈੱਕ, ਸਾਰੀ ਚਵਾਈ ਤੁਹਾਨੂੰ ਚੈੱਕ ਕਰਾ ਕੇ ਫੇਰ ਵੀਡੀਓ ਬੰਦ ਕਰਾਂਗੇ ਵੀਰੇ। ਧੰਨਵਾਦ ਤੁਹਾਡਾ। ਟਹਿਣੀ, ਬਾਲਟੀ ਤਾਂ ਭਰ ਗਈ।
ਮੈਂ ਗਾਂ ਬਾਹਲੀ ਚੰਗੀ ਆ, ਝੂਠ ਨਹੀਂ ਮਾਰਨਾ ਪੁੱਤ, ਜਿੰਨਾ ਦੁੱਧ ਹੋਇਆ।
ਠੀਕ ਆ ਵੀਰੇ। ਆਹੋ, ਜੇ 6 ਮਹੀਨੇ ਦੀ ਸੂਈ ਹੋਊਗੀ, ਕਿੱਥੋਂ ਦੁੱਧ ਦੇ ਦੂਗੀ ਫਿਰ?
ਨਾ ਨਾ ਹਾਂ, ਅੱਜ ਹੁਣ ਬੰਦੇ ਮੈਨੂੰ ਕਹਿੰਦਾ ਬਾਈ, ਮੈਂ ਕਿਹਾ ਬਾਈ ਥਣ ਆਪਦੇ ਚੈੱਕ ਕਰ ਲਾ ਮੇਰੇ ਖੜੇ ਤੋਂ ਹੁਣ, ਉਸ ਤੋਂ ਬਾਅਦ ਦੁੱਧ ਤੂੰ, ਹਾਂ, ਦੁੱਧ ਤੂੰ ਲੈਣਾ ਆਪਦਾ, ਮੇਰੇ ਖੜੇ ਤੋਂ ਥਣ ਚੈੱਕ ਕਰ ਲਾ।
ਜਿਹੜੀ ਛੱਡ ਗਿਆ। ਟਹਿਣੀ, ਠੀਕ ਆ ਚੈਨਲ ਆਪਣਾ?
ਨਾ ਹਾਂ, ਚੈਨਲ ਬਹੁਤ ਚੱਲਦਾ।
ਠੀਕ ਆ, ਆਉਂਦੇ ਆ ਫੋਨ ਤੈਨੂੰ ਪੂਰੇ?
ਮੈਂ ਕਹਿੰਦਾ ਖਾਲੀ ਖਾਲੀ ਬੈਟਰੀ ਤਿੰਨ ਤਿੰਨ ਵਾਰੀ ਲਾਉਣੀ ਪੈਂਦੀ ਚਾਰ।
ਠੀਕ ਆ ਵੀਰੇ। ਆ ਦੇਖੋ ਜੀ, ਨਿਕਲ ਜੂਗਾ ਜੀ, ਇਹ ਚ ਹੀ ਰਹੂਗਾ।
ਨਹੀਂ ਨਹੀਂ, ਜੱਗ ਚੋਣੀ ਪਊ ਇਹਦੇ ਚੋਈ ਦਾ, ਫਿਰ ਵੀਡੀਓ ਬਣਾਈ ਲੱਗੀ ਫਾਇਦਾ। ਇਹਦਾ 20 ਆਪਾਂ ਉਹੀ ਬੰਦ ਬਾਈ ਨੂੰ ਅਗਲੇ ਨੂੰ ਕਹਿਣਾ ਹੀ ਆ।
ਠੀਕ ਆ, ਠੀਕ ਆ।
ਹਾਂ,
ਆ ਦੇਖੋ ਜੀ, ਇੱਕ ਨੰਬਰ।
ਇਹ ਚੋਲਾ ਇਹਦਾ ਆਪਾਂ ਕਹਿ ਕੀ ਦੇਣੀ ਆ, ਊਂ ਤਾਂ 20 ਆ ਇਹਦਾ ਆਪਾਂ।
ਇੱਥੇ ਹੀ ਰੱਖ ਦੀ ਬਾਲਟੀ, ਪਾਸੇ ਨਾ ਕਰੀ।
ਹਾਂ, ਆਹ ਜੱਗ ਭਰ ਲਾ ਇਹਦਾ ਆਪਾਂ ਊਂ ਕਹਿ।
ਆਹ ਦੇਖੋ ਵੀਰੇ, ਕੁੰਡਿਆਂ ਨਾਲ ਲਾ ਦੀ ਬਾਲਟੀ।
ਹਾਂ, ਇਹਦਾ ਆਪਾਂ ਕਹਿ ਕੀ ਹੂੰ ਦੇਣੀ ਆ, ਉਹਦਾ ਦੁੱਧ 20 ਆ।
ਦੇਖ, ਆਹ ਦੇਖੋ, ਜੱਗ 'ਚ ਕੱਢੀ ਜਾਂਦੇ ਹੈਗੇ, ਇੱਕ ਨੰਬਰ। ਹੋਰ ਵੀਰੇ, ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।